ਨਾਲ ਖੜੇ ਆ। ਬਾਪੂ, ਸਤਿ ਸ੍ਰੀ ਅਕਾਲ। ਬਹੁਤ ਬੜਾ ਕੋਈ ਨਹੀਂ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ। ਸਤਿ ਸ੍ਰੀ ਅਕਾਲ।
ਉਹ ਉੱਤੇ ਨਾ ਆਇਓ ਯਾਰ, ਉਹ ਕੋਠੇ ਤੇ ਨਾ ਆਇਓ। ਪਿੱਛੇ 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 ਅੱਗੇ ਨਾ ਆਇਓ ਮੇਰੇ ਕੋਲ, ਥੱਲੇ ਵਾਲੇ।
ਤੁਹਾਡੇ ਪੋਤਿਆਂ ਮੈਂ ਕਿਹਾ ਸੋਨੂੰ ਨਹੀਂ ਵਾਪਸ ਆ ਸਕਦਾ, ਪਰ ਬਾਬੇ ਨੇ ਸਾਡੀ ਡਿਊਟੀ ਲਾਈ ਆ, ਠੀਕ ਆ? ਪਰਵਾਹ ਨਹੀਂ ਕਰਨੀ, ਅਸੀਂ ਨਾਲ ਖਾਲਸੇ ਆ। ਕੋਈ ਨੰਬਰ ਲਿਖਾਓ ਇੱਕ, ਠੀਕ ਆ? ਉਥੋਂ ਵੀਰੇ ਕੈਸ਼ ਫੜਾਇਓ 50 50,000 ਆ। 50,000 ਬਾਪੂ ਜੀ ਤੁਸੀਂ ਆਪਦੇ ਕੋਲ ਰੱਖਣਾ, 50,000 ਹੋਰ ਫੜਾ ਖਾਲਸਾ।
ਬਹੁਤ ਭਾਵੁਕ ਹੋ ਗਏ ਹੋ, ਬਹੁਤ ਅੱਖਾਂ ਦੇ ਵਿੱਚ।
ਸਤਨਾਮ ਵਾਹਿਗੁਰੂ। ਚੁੱਪ ਯਾਰ, ਹਰ ਥਾਂ ਤੇ ਕੈਮਰਾ ਨਾ ਚਲਾਇਆ ਕਰੋ ਯਾਰ, 2 ਮਿੰਟ ਦੋ ਯਾਰ। ਮਾਤਾ ਬਾਪੂ ਚੜ੍ਹਦੀ ਕਲਾ, ਕੋਈ ਨਹੀਂ, ਠੀਕ ਆ? ਮੈਂ ਤੁਹਾਡੇ ਕੋਲ ਨੰਬਰ ਮੇਰਾ ਆਊਗਾ, ਅਕਾਊਂਟ ਨੰਬਰ ਆਪਣਾ ਤੁਹਾਡਾ ਭੇਜਿਓ, ਸਭ ਕੁ ਕਰਾਂਗੇ, ਸਭ ਚੜ੍ਹਦੀ ਕਲਾ। ਤੁਹਾਡੇ ਪੋਤਿਆਂ ਹਾਂ ਦਬਣਾ ਨਹੀਂ, ਵਾਹਿਗੁਰੂ ਨੇ ਸਾਡੀ ਡਿਊਟੀ ਲਾਈ ਆ, ਅਸੀਂ ਆਏ ਆ ਪਿੰਡ ਪਿੰਡ ਆ ਕੇ, ਠੀਕ ਆ? ਨਹੀਂ ਇਹ ਨਹੀਂ ਸਵਾਦ ਆਉਂਦਾ, ਨਹੀਂ ਰੋਣਾ, ਨਹੀਂ ਰੋਣਾ।
ਬਾਪੂ ਜੀ, ਵਾਧਾ ਘਾਟਾ ਕੋਈ ਗੱਲ ਨਹੀਂ ਜੀ, ਹੁਣ ਉਹ ਤਾਂ ਨਹੀਂ ਕਰ ਸਕਦੇ। ਆਹੋ, ਅਸੀਂ ਹੈਗੇ ਆ। ਚਲੋ ਵੀਰੇ।
ਹੁਣ ਤੁਸੀਂ ਰਹਿ ਕਿੱਥੇ ਰਹੇ ਹੋ?
ਇੱਥੇ ਹੀ ਆ ਬਰਾਂਡੇ।
ਡੰਗਰ ਨਹੀਂ, ਹਵੇਲੀ ਚ ਡੰਗਰ, ਡੰਗਰਾਂ ਵਿੱਚ।
ਬਾਬਾ ਜੀ, ਜਿੰਨੇ ਕੁ ਜੋਗੇ ਹੈਗੇ ਆ ਕਰਕੇ ਚੱਲੇ ਆ।
ਨਹੀਂ ਨਹੀਂ, ਡੰਗਰਾਂ 'ਚ ਨਹੀਂ ਆ ਭਾਜੀ, ਆਪਣਾ ਆਪਣੇ ਘਰ।
ਸ਼ੁਰੂ ਕਰਾਓ,
ਉਹ ਨਹੀਂ
ਨਹੀਂ ਨਹੀਂ ਨਹੀਂ, ਇੱਕ ਵਾਰੀ ਭਾਜੀ ਪਿੰਡ ਵਾਲੇ ਬਾਪੂ ਬੇਬੇ ਨੂੰ
ਸਾਡਾ ਨੰਬਰ ਆ ਗਿਆ।
ਨਹੀਂ ਨਹੀਂ, ਕੁਛ ਨਹੀਂ, ਨਹੀਂ
ਆਪਦੇ ਘਰੇ ਲੈ ਕੇ ਜਾਓ।
ਨਹੀਂ ਤਾਂ ਕੋਈ
ਖੜਦੇ ਆ ਸਾਨੂੰ,
ਹਾਂ, ਨਹੀਂ
ਖੜਦੇ ਨਹੀਂ ਗੱਲ ਵੀ।
ਸਾਡੇ ਆਪਣੇ
ਨਹੀਂ, ਮੱਝਾਂ ਵਾਲੇ ਉੱਚ ਨਹੀਂ ਸੌਣਾ ਤੁਸੀਂ, ਤੁਸੀਂ ਚੰਡੀਗੜ੍ਹ ਆ ਜਾਓ ਮੇਰੇ ਕੋਲ, ਇੱਥੇ ਨਹੀਂ ਸੌਣਾ। 2 ਮਿੰਟ। ਅੱਛਾ ਭਾਜੀ, ਨਹੀਂ ਉੱਥੇ ਨਹੀਂ ਸੌਣਾ, ਮੱਝਾਂ ਵਾਲੇ 'ਚ ਨਹੀਂ ਸੌਣਾ।
ਠੀਕ।
ਵੀਰੇ 50,000 ਰੁਪਏ ਹੋਰ ਦੀ ਖਾਲਸਾ।
ਉਹ ਫ਼ਰਿਸ਼ਤਾ ਬਣ ਕੇ ਤੁਸੀਂ ਸਾਡੇ ਵਾਸਤੇ ਆ ਗਏ।
ਨਹੀਂ ਨਹੀਂ ਨਹੀਂ, ਕੋਈ ਫਰਿਸ਼ਤਾ ਫਰੁਸ਼ਤਾ ਨਹੀਂ ਆ, ਅਸੀਂ ਤੁਹਾਡੇ ਬੱਚੇ ਆ।
ਅਸੀਂ ਤਾਂ ਵਾਹਿਗੁਰੂ ਨੇ ਡਿਊਟੀ ਲਾਈ ਆ ਬਾਬਾ ਜੀ, ਕੋਈ ਉਹ ਨਹੀਂ ਹੈ, ਕੋਈ ਚੱਕਰ ਨਹੀਂ।
ਆ ਵਾਹਿਗੁਰੂ ਨੇ ਡਿਊਟੀ ਲਾਈ ਆ।
ਚਲੋ।
ਖਾਲਸਾ ਨੰਬਰ ਨੋਟ ਕਰ। ਨਾਲ ਖੜੇ ਆ। ਬਾਪੂ ਸਤਿ ਸ੍ਰੀ ਅਕਾਲ। ਬਹੁਤ ਬੜਾ ਕੋਈ ਨਹੀਂ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ। ਸਤਿ ਸ੍ਰੀ ਅਕਾਲ।
ਉਹ ਉੱਤੇ ਨਾ ਆਇਓ ਯਾਰ, ਉਹ ਕੋਠੇ ਤੇ ਨਾ ਆਇਓ। ਪਿੱਛੇ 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 ਅੱਗੇ ਨਾ ਆਇਓ ਮੇਰੇ ਕੋਲ, ਥੱਲੇ ਅੱਗੇ ਨਾ ਆਇਓ।
ਤੁਹਾਡੇ ਪੋਤਿਆਂ ਮੈਂ ਕਿਹਾ ਸੋਨੂੰ ਨਹੀਂ ਵਾਪਸ ਆ ਸਕਦਾ, ਪਰ ਬਾਬੇ ਨੇ ਸਾਡੀ ਡਿਊਟੀ ਲਾਈ ਆ, ਠੀਕ ਆ? ਪਰਵਾਹ ਨਹੀਂ ਕਰਨੀ, ਅਸੀਂ ਨਾਲ ਖਾਲਸੇ ਆ। ਕੋਈ ਨੰਬਰ ਲਿਖਾਓ ਇੱਕ, ਠੀਕ ਆ? ਉਥੋਂ ਵੀਰੇ ਕੈਸ਼ ਫੜਾਇਓ 50 50,000 ਆ। 50,000 ਬਾਪੂ ਜੀ ਤੁਸੀਂ ਆਪਦੇ ਕੋਲ ਰੱਖਣਾ, 50,000 ਹੋਰ ਫੜਾ ਖਾਲਸਾ।
ਬਹੁਤ ਭਾਵੁਕ ਹੋ ਗਏ ਹੋ, ਬਹੁਤ ਅੱਖਾਂ ਦੇ ਵਿੱਚ।
ਸਤਨਾਮ ਵਾਹਿਗੁਰੂ। ਚੁੱਪ ਯਾਰ, ਹਰ ਥਾਂ ਤੇ ਕੈਮਰਾ ਨਾ ਚਲਾਇਆ ਕਰੋ ਯਾਰ, 2 ਮਿੰਟ ਦੋ ਯਾਰ। ਮਾਤਾ ਬਾਪੂ ਚੜ੍ਹਦੀ ਕਲਾ, ਕੋਈ ਨਹੀਂ, ਠੀਕ ਆ? ਮੈਂ ਤੁਹਾਡੇ ਕੋਲ ਨੰਬਰ ਮੇਰਾ ਆਊਗਾ, ਅਕਾਊਂਟ ਨੰਬਰ ਆਪਣਾ ਤੁਹਾਡਾ ਭੇਜਿਓ, ਸਭ ਕੁ ਕਰਾਂਗੇ, ਸਭ ਚੜ੍ਹਦੀ ਕਲਾ। ਤੁਹਾਡੇ ਪੋਤਿਆਂ ਹਾਂ ਦਬਣਾ ਨਹੀਂ, ਵਾਹਿਗੁਰੂ ਨੇ ਸਾਡੀ ਡਿਊਟੀ ਲਾਈ ਆ, ਅਸੀਂ ਆਏ ਆ ਪਿੰਡ ਪਿੰਡ ਆ ਕੇ, ਠੀਕ ਆ? ਨਹੀਂ ਇਹ ਨਹੀਂ ਸਵਾਦ ਆਉਂਦਾ, ਨਹੀਂ ਰੋਣਾ, ਨਹੀਂ ਰੋਣਾ।
ਬਾਪੂ ਜੀ, ਵਾਧਾ ਘਾਟਾ ਕੋਈ ਗੱਲ ਨਹੀਂ ਜੀ, ਹੁਣ ਉਹ ਤਾਂ ਨਹੀਂ ਕਰ ਸਕਦੇ।
ਹਾਂ, ਅਸੀਂ ਹੈਗੇ ਆ। ਚਲੋ ਵੀਰੇ।
ਹੁਣ ਤੁਸੀਂ ਰਹਿ ਕਿੱਥੇ ਰਹੇ ਹੋ?
ਡੰਗਰ ਨਹੀਂ, ਹਵੇਲੀ 'ਚ ਡੰਗਰਾਂ ਵਿੱਚ।
ਬਾਬਾ ਜੀ, ਜਿੰਨੇ ਕੁ ਜੋਗੇ ਹੈਗੇ ਆ ਕਰਕੇ ਚੱਲੇ ਆ, ਸ਼ੁਰੂ ਕਰਾਓ,
ਨਹੀਂ ਨਹੀਂ, ਡੰਗਰਾਂ 'ਚ ਨਹੀਂ ਆ ਭਾਜੀ, ਆਪਣੇ ਘਰ।
ਉਹ ਨਹੀਂ
ਨਹੀਂ ਨਹੀਂ ਨਹੀਂ, ਇੱਕ ਵਾਰੀ ਭਾਜੀ, ਪਿੰਡ ਵਾਲੇ ਬਾਪੂ ਬੇਬੇ ਨੂੰ
ਤੁਹਾਡਾ ਨੰਬਰ ਆ ਗਿਆ।
ਨਹੀਂ ਨਹੀਂ, ਕੁਛ ਨਹੀਂ, ਨਹੀਂ
ਆਪਦੇ ਘਰੇ ਲੈ ਕੇ ਜਾਓ।
ਨਹੀਂ ਤਾਂ ਕੋਈ
ਖੜਦੇ ਆ ਸਾਨੂੰ।
ਹਾਂ, ਨਹੀਂ
ਖੜਦੇ ਦੀ ਗੱਲ ਵੀ।
ਸਾਡੇ ਆਪਣੇ।
ਨਹੀਂ, ਮੱਝਾਂ ਵਾਲੇ ਉੱਚ ਨਹੀਂ ਸੌਣਾ ਤੁਸੀਂ। ਤੁਸੀਂ ਚੰਡੀਗੜ੍ਹ ਆ ਜਾਓ ਮੇਰੇ ਕੋਲ, ਇੱਥੇ ਨਹੀਂ ਸੌਣਾ। 2 ਮਿੰਟ। ਅੱਛਾ ਭਾਜੀ, ਨਹੀਂ, ਉੱਥੇ ਨਹੀਂ ਸੌਣਾ, ਮੱਝਾਂ ਵਾਲੇ 'ਚ ਨਹੀਂ ਸੌਣਾ।
ਠੀਕ।
ਵੀਰੇ, 50,000 ਰੁਪਏ ਹੋਰ ਦੀ ਖਾਲਸਾ।
ਉਹ ਫ਼ਰਿਸ਼ਤਾ ਬਣ ਕੇ ਤੁਸੀਂ ਸਾਡੇ ਵਾਸਤੇ ਆ ਗਏ।
ਨਹੀਂ ਨਹੀਂ ਨਹੀਂ, ਕੋਈ ਫਰਿਸ਼ਤਾ ਫਰੁਸ਼ਤਾ ਨਹੀਂ ਆ, ਅਸੀਂ ਤੁਹਾਡੇ ਬੱਚੇ ਆ।
ਅਸੀਂ ਤਾਂ ਵਾਹਿਗੁਰੂ ਨੇ ਡਿਊਟੀ ਲਾਈ ਹੈ ਬਾਬਾ ਜੀ, ਕੋਈ ਉਹ ਨਹੀਂ ਹੈ, ਕੋਈ ਚੱਕਰ ਨਹੀਂ, ਚਲੋ।
ਆ ਵਾਹਿਗੁਰੂ ਨੇ ਡਿਊਟੀ ਲਾਈ ਆ। ਖਾਲਸਾ, ਨੰਬਰ ਨੋਟ ਕਰ।